ਅਸੀਂ ਵਾਅਦਾ ਕੀਤਾ ਸੀ ਆਮ ਆਦਮੀ ਕਲੀਨਿਕ ਬਣਾਵਾਂਗੇ। ਪੂਰੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਨਿਗਾਹ ਮਾਰੋਗੇ, ਤੁਹਾਨੂੰ ਆਮ ਆਦਮੀ ਕਲੀਨਿਕ ਜਿਹੜਾ ਨਜ਼ਰ ਆਊਗਾ। ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੇ ਸਿਹਤ ਖੇਤਰ 'ਚ ਪਾਇਆ ਵੱਡਮੁੱਲਾ ਯੋਗਦਾਨ। ਸੂਬੇ ਦੇ ਸ਼ਹਿਰਾਂ, ਪਿੰਡਾਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਸੂਬੇ ਦੀ ਜਨਤਾ ਲਈ ਬਣੇ ਵਰਦਾਨ। ਨਾ ਦੂਰ ਹਸਪਤਾਲ ਜਾਣ ਦੀ ਚਿੰਤਾ, ਨਾ ਲੰਬੀਆਂ ਕਤਾਰਾਂ ਵਿੱਚ ਲੱਗਣ ਦੀ ਸਿਰਦਰਦੀ। ਬਿਨਾਂ ਕਿਸੇ ਪਰੇਸ਼ਾਨੀ ਮੁਫਤ ਇਲਾਜ ਲਈ ਮਰੀਜ਼ ਆਉਣ ਜਦ ਮਰਜ਼ੀ। 15 ਅਗਸਤ 2022 ਨੂੰ ਦੇਸ਼ ਨੇ 75ਵਾਂ ਆਜ਼ਾਦੀ ਦਿਹਾੜਾ ਮਨਾਇਆ, ਪਰ ਪੰਜਾਬ ਸਰਕਾਰ ਵੱਲੋਂ ਆਜ਼ਾਦੀ ਦਿਹਾੜੇ ਮੌਕੇ ਇੱਕ ਇਤਿਹਾਸਕ ਕਦਮ ਚੁੱਕਦਿਆਂ ਸੂਬੇ 'ਚ ਆਮ ਆਦਮੀ ਕਲੀਨਿਕ ਦੀ ਸ਼ੁਰੂਆਤ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਬਣਾਏ ਗਏ ਇਹਨਾਂ ਆਮ ਆਦਮੀ ਕਲੀਨਿਕਸ ਦੀ ਬਦੌਲਤ ਜਿੱਥੇ ਗਰੀਬ ਪਰਿਵਾਰਾਂ ਨੂੰ ਘਰ ਦੇ ਨਜ਼ਦੀਕ ਹੀ ਪ੍ਰਾਈਵੇਟ ਹਸਪਤਾਲਾਂ ਵਾਂਗ ਬਿਹਤਰ ਇਲਾਜ ਮਿਲ ਪਾਉਣਾ ਸੰਭਵ ਹੋ ਸਕਿਆ, ਉੱਥੇ ਹੀ ਇਹਨਾਂ ਆਧੁਨਿਕ ਕਲੀਨਿਕਾਂ ਦੇ ਵਿੱਚ ਹੋਣ ਵਾਲੇ ਮੁਫਤ ਟੈਸਟ ਤੇ ਮਿਲਣ ਵਾਲੀ ਮੁਫਤ ਦਵਾਈ ਸਦਕਾ ਮਰੀਜ਼ ਦੀ ਇਹ ਚਿੰਤਾ ਵੀ ਮੁੱਕ ਗਈ ਕਿ ਇਲਾਜ ਲਈ ਪੈਸੇ ਕਿੱਥੋਂ ਆਉਣਗੇ। ਇਹ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਦਾ ਨਤੀਜਾ ਹੈ ਕਿ ਆਮ ਆਦਮੀ ਕਲੀਨਿਕ ਖੋਲ੍ਹੇ ਜਾਣ ਨਾਲ ਜਿੱਥੇ ਵੱਡੀ ਗਿਣਤੀ 'ਚ ਮਰੀਜ਼ਾਂ ਨੂੰ ਬਿਨਾਂ ਕਿਸੇ ਪਰੇਸ਼ਾਨੀ, ਬਿਨਾਂ ਖਰਚ ਵਧੀਆ ਮੁਫਤ ਇਲਾਜ ਮਿਲ ਰਿਹਾ ਹੈ, ਉੱਥੇ ਹੀ ਡਾਕਟਰਾਂ ਸਮੇਤ ਪੜ੍ਹੇ ਲਿਖੇ ਯੋਗਤਾ ਰੱਖਣ ਵਾਲੇ ਨੌਜਵਾਨਾਂ ਨੂੰ ਰੋਜ਼ਗਾਰ ਵੀ ਮੁਹੱਈਆ ਹੋਇਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਕਲੀਨਿਕਾਂ ਬਾਰੇ ਤਫਸੀਲ ਨਾਲ ਦੱਸਦੇ ਹਾਂ ਕਿ ਮਹਿਜ਼ 2 ਸਾਲਾਂ 'ਚ ਪੰਜਾਬ 'ਚ ਕਿੰਨੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਤੇ ਇਹਨਾਂ ਕਲੀਨਿਕਾਂ ਵਿੱਚ ਮਿਲਣ ਵਾਲੀਆਂ ਸਿਹਤ ਸਹੂਲਤਾਂ ਦਾ ਲਾਹਾ ਸੂਬੇ ਦੇ ਕਿੰਨੇ ਫੀਸਦ ਮਰੀਜ਼ ਲੈ ਰਹੇ ਨੇ। ਹੁਣ ਤੱਕ 2 ਕਰੋੜ 55 ਲੱਖ ਤੋਂ ਵੱਧ ਮਰੀਜ਼ ਸੂਬੇ ਵਿੱਚ ਸਥਿਤ ਆਮ ਆਦਮੀ ਕਲੀਨਿਕ ਵਿੱਚ ਚੈੱਕਅਪ ਤੇ ਟ੍ਰੀਟਮੈਂਟ ਲਈ ਜਾ ਚੁੱਕੇ ਨੇ। 90 ਲੱਖ ਤੋਂ ਜ਼ਿਆਦਾ ਮਰੀਜ਼ਾਂ ਦੇ ਆਮ ਆਦਮੀ ਕਲੀਨਿਕ ਵਿੱਚ ਬਿਮਾਰੀਆਂ ਨੂੰ ਡਾਇਗਨੋਸ ਕਰਨ ਦੇ ਲਈ ਟੈਸਟ ਹੋਏ। ਆਮ ਆਦਮੀ ਕਲੀਨਿਕ ਵਿੱਚ ਮਿਲ ਰਹੇ ਬਿਹਤਰ ਮੁਫਤ ਇਲਾਜ ਸਦਕਾ ਸੂਬੇ ਦੀ ਜਨਤਾ ਦੀ ਜੇਬ ਚੋਂ ਇਲਾਜ ਤੇ ਖਰਚ ਹੋਣ ਵਾਲਾ 1200 ਕਰੋੜ ਰੁਪਈਆ ਵੀ ਬਚਿਆ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੇ ਸਾਲ 2022 ਵਿੱਚ 75ਵੇਂ ਆਜ਼ਾਦੀ ਦਿਹਾੜੇ ਮੌਕੇ ਸੂਬੇ 'ਚ ਇਹਨਾਂ ਆਮ ਆਦਮੀ ਕਲੀਨਿਕਸ ਦੀ ਸ਼ੁਰੂਆਤ ਕੀਤੀ। 27 ਜਨਵਰੀ ਨੂੰ ਪੰਜਾਬ ਸਰਕਾਰ ਨੇ 500 ਆਮ ਆਦਮੀ ਕਲੀਨਿਕ ਸੂਬੇ ਦੀ ਜਨਤਾ ਨੂੰ ਸਮਰਪਿਤ ਕੀਤੇ। ਮੌਜੂਦਾ ਸਮੇਂ ਸੂਬੇ 'ਚ ਕੁੱਲ 881 ਆਮ ਆਦਮੀ ਕਲੀਨਿਕ ਨੇ।
ਜਿਨ੍ਹਾਂ ਚੋਂ 565 ਪੇਂਡੂ ਇਲਾਕਿਆਂ 'ਚ ਤੇ 316 ਸ਼ਹਿਰਾਂ ਵਿੱਚ ਸੇਵਾਵਾਂ ਦੇ ਰਹੇ ਨੇ। ਆਮ ਆਦਮੀ ਕਲੀਨਿਕ 'ਚ ਮਰੀਜ਼ਾਂ ਨੂੰ 80 ਪ੍ਰਕਾਰ ਦੀਆਂ ਦਵਾਈਆਂ ਮੁਫਤ ਮਿਲਦੀਆਂ ਨੇ। ਇਸ ਤੋਂ ਇਲਾਵਾ 38 ਤਰ੍ਹਾਂ ਦੇ ਵੱਖੋ-ਵੱਖ ਟੈਸਟ ਬਿਲਕੁਲ ਮੁਫਤ ਕੀਤੇ ਜਾਂਦੇ ਨੇ। ਹੋਰ ਤਾਂ ਹੋਰ, ਪੰਜਾਬ ਸਰਕਾਰ ਵੱਲੋਂ ਬਣਾਏ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਮਰੀਜ਼ਾਂ ਦਾ ਪੂਰਾ ਰਿਕਾਰਡ ਵੀ ਰੱਖਿਆ ਜਾਂਦਾ ਹੈ। ਇਸ ਦੇ ਨਾਲ ਹੀ ਸਰਕਾਰ ਦੀ ਇਸ ਯੋਜਨਾ ਨਾਲ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲ ਰਿਹਾ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ ਹੁਣ ਮਰੀਜ਼ਾਂ ਨੂੰ ਦੂਰ ਦੁਰਾਡੇ ਸਰਕਾਰੀ ਹਸਪਤਾਲਾਂ 'ਚ ਜਾ ਕੇ ਇਲਾਜ ਕਰਵਾਉਣ ਦੇ ਲਈ ਖੱਜਲ ਖੁਆਰ ਨਹੀਂ ਹੋਣਾ ਪੈਂਦਾ। ਆਓ ਹੁਣ ਤੁਹਾਨੂੰ ਉਹਨਾਂ ਲੋਕਾਂ ਨਾਲ ਮਿਲਵਾਉਂਦੇ ਹਾਂ ਜਿਨ੍ਹਾਂ ਨੂੰ ਆਮ ਆਦਮੀ ਕਲੀਨਿਕ ਦੇ ਵਿੱਚ ਇਲਾਜ ਕਰਵਾਉਣ ਮਗਰੋਂ ਨਾ ਸਿਰਫ ਆਰਾਮ ਮਿਲਿਆ, ਸਗੋਂ ਪੈਸਿਆਂ ਦੀ ਵੀ ਬਚਤ ਹੋਈ ਹੈ। ਆਮ ਆਦਮੀ ਕਲੀਨਿਕ ਸਿਰਫ ਗਰੀਬ ਤੇ ਲੋੜਵੰਦ ਪਰਿਵਾਰ ਹੀ ਨਹੀਂ ਆਉਂਦੇ, ਬਲਕਿ ਹਰ ਤਬਕੇ ਦੇ, ਹਰ ਵਰਗ ਦੇ ਮਰੀਜ਼ ਇਲਾਜ ਦੇ ਲਈ ਆਉਂਦੇ ਨੇ, ਜਿਨ੍ਹਾਂ ਨੂੰ ਬਿਨਾਂ ਕਿਸੇ ਵਿਤਕਰੇ ਦੇ ਬਿਹਤਰ ਤੇ ਨਿਸ਼ੁਲਕ ਇਲਾਜ ਦਿੱਤਾ ਜਾਂਦਾ ਹੈ। ਮਾਨ ਸਰਕਾਰ ਵੱਲੋਂ ਮਿਲੀ ਆਮ ਆਦਮੀ ਕਲੀਨਿਕ ਦੀ ਸੌਗਾਤ ਸੂਬੇ ਦੀ ਜਨਤਾ ਲਈ ਵਰਦਾਨ ਸਾਬਤ ਹੋਈ ਹੈ। ਮੋਹਾਲੀ ਦੇ ਫੇਜ਼ 5 ਵਿੱਚ ਰਹਿਣ ਵਾਲੇ ਕੈਂਸਰ ਮਰੀਜ਼ ਕ੍ਰਿਸ਼ਨ ਲਾਲ ਤੇ ਸ਼ੂਗਰ ਦੇ ਮਰੀਜ਼ ਉਹਨਾਂ ਦੀ ਧਰਮ ਪਤਨੀ ਮੋਹਨਜੀਤ ਨੂੰ ਮੋਹਾਲੀ 5 ਫੇਜ਼ ਸਥਿਤ ਆਮ ਆਦਮੀ ਕਲੀਨਿਕ ਦਾ ਇੰਨਾ ਸਹਾਰਾ ਹੈ ਕਿ ਹੁਣ ਉਹਨਾਂ ਨੂੰ ਵਾਰ-ਵਾਰ ਟੈਸਟਾਂ ਲਈ ਪੀਜੀਆਈ ਨਹੀਂ ਜਾਣਾ ਪੈਂਦਾ। ਉਤੋਂ ਮੁਫਤ ਟੈਸਟ ਤੇ ਮੁਫਤ ਮਿਲਣ ਵਾਲੀ ਦਵਾਈ ਦੇ ਨਾਲ ਜੇਬ ਤੇ ਵੀ ਕੋਈ ਬੋਝ ਨਹੀਂ ਪੈਂਦਾ। ਦਰਅਸਲ ਇਸੇ ਸਾਲ ਬਿਜਲੀ ਵਿਭਾਗ ਚੋਂ ਰਿਟਾਇਰ ਹੋਏ ਕ੍ਰਿਸ਼ਨ ਲਾਲ ਬਲੱਡ ਕੈਂਸਰ ਨਾਲ ਜੰਗ ਲੜ ਰਹੇ ਨੇ। ਉਹਨਾਂ ਦਾ ਇਲਾਜ ਪੀਜੀਆਈ ਤੋਂ ਚੱਲ ਰਿਹਾ ਹੈ। ਪਤਨੀ ਮੋਹਨਜੀਤ ਸ਼ੂਗਰ ਦੀ ਮਰੀਜ਼ ਹੈ। ਇਸੇ ਸਾਲ ਸੇਵਾ ਮੁਕਤ ਹੋਣ ਕਰਕੇ ਹਾਲੇ ਕ੍ਰਿਸ਼ਨ ਲਾਲ ਹੋਰਾਂ ਦੀ ਪੈਨਸ਼ਨ ਨਹੀਂ ਲੱਗੀ। ਆਮਦਨ ਦੇ ਨਾਮ ਤੇ ਨੌਕਰੀ ਕਰਦੇ ਸਮੇਂ ਬਚਾਈ ਹੋਈ ਜਮ੍ਹਾਂ ਪੂੰਜੀ ਹੀ ਹੈ, ਜਿਸ ਨਾਲ ਘਰ ਦੀ ਆਈ ਚਲਾਈ ਚੱਲ ਜਾਂਦੀ ਹੈ। ਇੱਕ ਪੁੱਤ ਜਿਸ ਦਾ ਵਿਆਹ ਹੋ ਚੁੱਕਾ ਹੈ, ਜੋ ਵਿਦੇਸ਼ ਵਿੱਚ ਰਹਿੰਦਾ ਹੈ, ਪਰ ਹਾਲੇ ਇੰਨਾ ਨਹੀਂ ਕਮਾਉਂਦਾ ਕਿ ਬਿਮਾਰ ਮਾਂ-ਪਿਓ ਨੂੰ ਪੈਸੇ ਭੇਜ ਸਕੇ। ਇਹੀ ਨਹੀਂ, ਬਲੱਡ ਕੈਂਸਰ ਨਾਲ ਲੜ ਰਹੇ ਕ੍ਰਿਸ਼ਨ ਲਾਲ ਨੂੰ ਬਿਮਾਰੀ ਤੋਂ ਵੱਧ ਜਵਾਨ ਹੋਈ ਧੀ ਦੀ ਚਿੰਤਾ ਹੈ, ਜਿਸ ਦੇ ਹੱਥ ਪੀਲੇ ਕਰਨੇ ਹਾਲੇ ਬਾਕੀ ਨੇ। ਕ੍ਰਿਸ਼ਨ ਲਾਲ ਦਾ ਇਲਾਜ ਚੱਲ ਤਾਂ ਪੀਜੀਆਈ ਤੋਂ ਰਿਹਾ, ਪਰ ਹਰ ਮਹੀਨੇ ਹੋਣ ਵਾਲੇ ਟੈਸਟ, ਜਿਨ੍ਹਾਂ ਦਾ ਖਰਚਾ ਹਜ਼ਾਰਾਂ ਵਿੱਚ ਹੈ, ਉਹ ਆਮ ਆਦਮੀ ਕਲੀਨਿਕ ਵਿੱਚ ਬਿਲਕੁਲ ਮੁਫਤ ਹੋ ਜਾਂਦੇ ਨੇ।
ਹੁਣ ਟੈਸਟ ਜਿਹੜਾ 450 ਟੈਸਟ ਹੈ ਜੀ ਉੱਥੇ ਬਾਹਰ ਕਲੀਨਿਕ ਦੇ ਵਿੱਚ, ਆਮ ਆਦਮੀ ਕਲੀਨਿਕ, ਉਹਦੇ ਵਿੱਚ ਫਰੀ ਹੁੰਦਾ ਜੀ ਇਹ ਟੈਸਟ। ਇਹ ਮੇਰੇ ਵਾਸਤੇ ਬਹੁਤ ਵਧੀਆ ਜੀ। ਮੈਂ ਇਹਦੇ ਵਾਸਤੇ ਬਹੁਤ ਜ਼ਿਆਦਾ ਰਿਣੀ ਹੈ ਜੀ ਇੱਕ ਤਰ੍ਹਾਂ ਦਾ ਭਗਵੰਤ ਮਾਨ ਜੀ ਦਾ, ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਯਾਨੀ ਮੀਡੀਅਮ ਲੋਕਾਂ ਨੂੰ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਜੀ।
ਇੰਨਾ ਹੀ ਨਹੀਂ, ਆਮ ਆਦਮੀ ਕਲੀਨਿਕ 'ਚੋਂ ਮਿਲਣ ਵਾਲੀ ਦਵਾਈ ਦੇ ਸਦਕਾ ਕ੍ਰਿਸ਼ਨ ਲਾਲ ਦੀ ਪਤਨੀ ਮੋਹਨਜੀਤ ਦੀ ਸ਼ੂਗਰ ਵੀ ਹੁਣ ਕੰਟਰੋਲ 'ਚ ਹੈ, ਜਿਸ ਲਈ ਪਤਾ ਨਹੀਂ ਉਹ ਕਿੰਨੇ ਪੈਸੇ ਬਰਬਾਦ ਕਰ ਚੁੱਕੇ ਸੀ। ਹੁਣ ਜ਼ਰਾ ਆਪ ਹੀ ਅੰਦਾਜ਼ਾ ਲਗਾਓ ਕਿ ਇਸ ਲੋੜਵੰਦ ਪਰਿਵਾਰ ਲਈ ਆਮ ਆਦਮੀ ਕਲੀਨਿਕ ਵਾਕਿਆ ਹੀ ਵਰਦਾਨ ਹੈ ਜਾਂ ਨਹੀਂ।
CBC ਦਾ ਟੈਸਟ 3 ਮਹੀਨੇ ਬਾਅਦ ਕਰਾਉਣਾ ਹੀ ਪੈਂਦਾ ਸਾਨੂੰ, ਉਹ ਤਾਂ ਜ਼ਰੂਰੀ ਹੋਈ ਆ। ਬਾਹਰੋਂ ਸਾਡਾ 450, 500 ਇੱਦਾਂ ਆਉਂਦਾ ਸੀਗਾ, ਪਰ ਇੱਥੋਂ ਅਸੀਂ ਠੀਕ, ਸਾਨੂੰ ਜਿਸ ਤਰ੍ਹਾਂ ਫ੍ਰੀ ਹੁੰਦਾ ਹੈ ਸਾਡਾ।
ਹੁਣ ਤੁਹਾਨੂੰ 5 ਫੇਜ਼ ਸਥਿਤ ਆਮ ਆਦਮੀ ਕਲੀਨਿਕ ਵਿੱਚ ਮੌਜੂਦ ਡਾਕਟਰ ਪਾਰੁਲ ਗਗਲਾਨੀ ਨਾਲ ਵੀ ਮਿਲਾਉਂਦੇ ਹਾਂ, ਜੋ ਇਸ ਜੋੜੇ ਲਈ ਸਹੀ ਮਾਇਨੇ ਵਿੱਚ ਭਗਵਾਨ ਦਾ ਰੂਪ ਸਾਬਤ ਹੋਏ ਨੇ।
इन्वेस्टिगेशंस के अकॉर्डिंग जो भी उनके फास्टिंग लेवल्स थे और फिर ट्रीटमेंट यहाँ से शुरू किया है। प्लस हमने थोड़ा डाइट में चेंजेस उनको गाइड किए थे, तो उसके बाद शुगर कंट्रोल है और लगभग 2 साल से वो यहीं से आके ट्रीटमेंट करवा रही हैं। और जो कृष्ण लाल जी हैं, उनके husband was a blood cancer patient और पीजीआई से ट्रीटमेंट उनका चल रहा था, तो ट्रीटमेंट तो वहीं से ही चल रहा है, बट इन्वेस्टिगेशंस जो रेगुलर उनके जो पीजीआई में एडवाइस करते हैं वो फिर हमारे यहाँ से करवा रहे हैं वो, और फिर फॉलोअप के लिए रेगुलरली या ऑन एंड ऑफ कोई माइनर एलिमेंट्स हैं तो उसके लिए वो हमारे पास आते हैं।
ਪੰਜਾਬ ਦੇ ਹਰ ਸ਼ਹਿਰ 'ਚ, ਹਰ ਕਸਬੇ 'ਚ ਆਮ ਆਦਮੀ ਕਲੀਨਿਕ ਹੈ। ਹੁਸ਼ਿਆਰਪੁਰ ਦੇ ਬਹਾਦਰਪੁਰ ਇਲਾਕੇ ਵਿੱਚ ਰਹਿਣ ਵਾਲੇ ਅਵਤਾਰ ਸਿੰਘ ਦੇ ਘਰ ਦੀ ਹਾਲਤ ਮੂੰਹੋਂ ਦੱਸਦੀ ਹੈ ਕਿ ਪਰਿਵਾਰ ਕਿੰਨੀ ਗੁਰਬਤ ਵਿੱਚ ਦਿਨ ਕੱਟ ਰਿਹਾ ਹੈ। ਬਾਲਿਆਂ ਦੀ ਛੱਤ ਡਿੱਗਣ ਨੂੰ ਆ ਰਹੀ ਹੈ। ਘਰ ਦੀਆਂ ਕੰਧਾਂ ਤੇ ਟੀਨ ਦੀ ਚਾਦਰ ਵਾਲੀ ਰਸੋਈ ਹੀ ਅਵਤਾਰ ਸਿੰਘ ਦੀ ਕੁੱਲ ਜਾਇਦਾਦ ਹੈ। ਉਤੋਂ ਪੰਜ ਜੀਆਂ ਵਾਲੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਦਿਹਾੜੀ ਮਜ਼ਦੂਰੀ ਕਰਨ ਵਾਲੇ ਅਵਤਾਰ ਸਿੰਘ ਦੇ ਮੋਢਿਆਂ ਤੇ ਹੈ। ਪਹਿਲਾਂ ਬਿਮਾਰੀ ਦੀ ਹਾਲਤ ਵਿੱਚ ਘਰ ਦੀ ਆਰਥਿਕ ਤੰਗੀ ਕਾਰਨ ਉਹਨਾਂ ਨੂੰ ਸਿਵਲ ਹਸਪਤਾਲ ਦੇ ਚੱਕਰ ਲਾਉਣੇ ਪੈਂਦੇ ਸੀ, ਜਿਸ ਨਾਲ ਸਾਰਾ ਦਿਨ ਤਾਂ ਖਰਾਬ ਹੁੰਦਾ ਹੀ ਸੀ ਤੇ ਕੰਮ ਉੱਤੇ ਨਾ ਜਾ ਸਕਣ ਕਰਕੇ ਦਿਹਾੜੀ ਵੀ ਟੁੱਟਦੀ ਸੀ ਤੇ ਪ੍ਰਾਈਵੇਟ ਹਸਪਤਾਲ ਜਾਣਾ ਜੇਬ ਨੂੰ ਭਾਰਾ ਪੈਂਦਾ ਸੀ। ਪਰ ਜਦੋਂ ਤੋਂ ਪੰਜਾਬ ਸਰਕਾਰ ਨੇ ਆਮ ਆਦਮੀ ਦੇ ਲਈ ਆਮ ਆਦਮੀ ਕਲੀਨਿਕ ਬਣਾਏ ਨੇ, ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ। ਨਹੀਂ ਤਾਂ ਪਹਿਲਾਂ ਕਮਾਈ ਦਾ ਵੱਡਾ ਹਿੱਸਾ ਬਿਮਾਰੀਆਂ ਦੇ ਇਲਾਜ ਤੇ ਹੀ ਖਰਚ ਹੋ ਜਾਂਦਾ ਸੀ।
ਅਸੀਂ ਮੁਹੱਲਾ ਕਲੀਨਿਕ ਚੋਂ ਦਵਾਈ ਲੈ ਕੇ ਆ ਜਾਈਦਾ ਅਤੇ ਆਰਾਮ ਨਾਲ, ਨਾ ਰਸ਼ ਹੁੰਦਾ। ਸਿਵਲ ਹੋਸਪਿਟਲ ਦੇ ਵਿੱਚ ਵੀ ਬਹੁਤ ਜ਼ਿਆਦਾ ਰਸ਼ ਹੁੰਦਾ ਸੀਗਾ ਅਤੇ ਉੱਥੇ ਦਿਹਾੜੀ ਟੁੱਟ ਜਾਂਦੀ ਸੀ। ਇੱਥੇ ਆਪਾਂ ਸਵੇਰੇ ਸਵੇਰੇ ਜਾ ਕੇ ਦਵਾਈ ਲੈ ਆਈ ਦੀ ਆ। ਦੇਖੋ ਜੀ, ਮੈਂ ਇਕੱਲਾ ਕਮਾਉਣ ਵਾਲਾ, ਚਾਰ ਜਣੇ ਪਿੱਛੇ ਖਾਣ ਵਾਲੇ ਆ ਅਤੇ ਇਸ ਕਰਕੇ ਫਿਰ ਉਹ ਡਾਕਟਰਾਂ ਦੇ ਮੂੰਹ ਸਾਰੇ ਪੈਸੇ ਜਾਂਦੇ ਸੀਗੇ ਅਤੇ ਹੁਣ ਅਸੀਂ ਇੱਥੋਂ ਦਵਾਈ ਲੈਣ ਨਾਲ ਸਾਨੂੰ ਕਾਫੀ ਫਾਇਦਾ ਹੋ ਰਿਹਾ।
ਆਮ ਆਦਮੀ ਕਲੀਨਿਕ ਹਜੇ ਤੱਕ ਸਾਨੂੰ ਡਾਕਟਰੀ ਸਹੂਲਤ ਹੀ ਨਹੀਂ ਮਿਲੀ। ਤੁਸੀਂ ਜਾਓਗੇ, ਰੱਬ ਨਾ ਕਰੇ ਤੁਹਾਨੂੰ ਕੋਈ ਬਿਮਾਰੀ ਹੋਵੇ, ਜਿਹੜੇ ਪਿੰਡ ਵੀ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਖੁੱਲੂਗਾ, 90% ਲੋਕ ਉਸੇ ਕਲੀਨਿਕ ਚੋਂ ਠੀਕ ਹੋ ਕੇ ਘਰੇ ਆ ਜਾਣਗੇ। ਡੀਐਮਸੀ ਜਾਂ ਵੱਡੇ ਹਸਪਤਾਲਾਂ 'ਚ ਜਾਣ ਦੀ ਲੋੜ ਨਹੀਂ ਪੈਣੀ। ਬਲੱਡ ਦੇ ਟੈਸਟ ਵੀ ਹੋਣਗੇ, ਸਭ ਕੁਝ ਹੋਊਗਾ।
ਹੁਣ ਜ਼ਰਾ ਗੌਰ ਨਾਲ ਇਸ ਘਰ ਨੂੰ ਵੇਖੋ। ਇਹ ਘਰ ਬਹਾਦਰਪੁਰ ਦੇ ਹੀ ਰਹਿਣ ਵਾਲੀ ਬਖਸ਼ੋ ਕੌਰ ਦਾ ਹੈ। ਬਖਸ਼ੋ ਕੌਰ ਦੇ ਦੋ ਪੁੱਤਰਾਂ ਚੋਂ ਇੱਕ ਪੁੱਤ ਵੀਡੀਓਗ੍ਰਾਫੀ ਦਾ ਕੰਮ ਕਰਦਾ ਹੈ, ਜਦਕਿ ਦੂਜਾ ਸ਼ਰਾਬ ਦਾ ਆਦੀ ਹੈ, ਜੋ ਕੋਈ ਕੰਮਕਾਰ ਨਹੀਂ ਕਰਦਾ। ਇਹਨਾਂ ਹਾਲਾਤਾਂ 'ਚ 6 ਜੀਆਂ ਦਾ ਪਰਿਵਾਰ ਪੂਰੀ ਤਰ੍ਹਾਂ ਇੱਕ ਪੁੱਤ ਦੀ ਕਮਾਈ ਤੇ ਹੀ ਨਿਰਭਰ ਹੈ। ਪੁੱਤ ਦੀ ਕਮਾਈ ਨਾਲ ਔਖੇ ਸੌਖੇ ਘਰ ਦੀ ਦਾਲ ਰੋਟੀ ਦਾ ਪ੍ਰਬੰਧ ਤਾਂ ਹੋ ਜਾਂਦਾ ਹੈ, ਪਰ ਜਦੋਂ ਕਿਸੇ ਮੈਂਬਰ ਨੂੰ ਕੋਈ ਬਿਮਾਰੀ ਆਣ ਘੇਰਦੀ ਹੈ ਤਾਂ ਹਾਲਾਤ ਮੁਸ਼ਕਲ ਹੋ ਜਾਂਦੇ ਨੇ। ਬਖਸ਼ੋ ਕੌਰ ਆਪ ਬੀਪੀ ਦੀ ਮਰੀਜ਼ ਹੈ, ਜਿਸ ਦਾ ਕਹਿਣਾ ਹੈ ਕਿ ਆਮ ਆਦਮੀ ਕਲੀਨਿਕ ਤੋਂ ਮਿਲਣ ਵਾਲੇ ਮੁਫਤ ਇਲਾਜ ਤੇ ਮੁਫਤ ਦਵਾਈਆਂ ਸਦਕਾ ਉਹਨਾਂ ਨੂੰ ਕਾਫੀ ਲਾਭ ਹੋਇਆ ਹੈ।
ਅਸੀਂ ਡਾਕਟਰ ਦੇ ਕਿਤੇ ਵੀ, ਕਦੀ ਕਿਸੇ ਦੇ, ਕਦੀ ਕਿਸੇ ਦੇ ਲਿਆਈ ਦੀ ਸੀ।
ਉੱਥੇ ਸਾਡੇ 400-500 ਰੁਪਈਆ ਲੱਗਦਾ ਸੀਗਾ ਅਤੇ ਮੈਂ ਆਪਣੇ ਬੱਚੇ ਦਾ ਸੋਚਦੀ ਰਹੀ ਕਿੱਦਾਂ ਗੁਜ਼ਾਰਾ ਹੋਊਗਾ ਇਹਦਾ।
ਕੀ ਕੰਮ ਕੀ ਕਰਦਾ ਮੁੰਡਾ ਤੁਹਾਡਾ? ਦਿਹਾੜੀ ਡੱਪਾ ਕਰਦਾ?
ਮੇਰਾ ਮੁੰਡਾ ਦਿਹਾੜੀ ਧੱਪਾ ਵੀਡੀਓ ਫਿਲਮ ਕਰਦਾ ਆ ਅਤੇ ਕਿਤੇ ਦਿਹਾੜੀ ਲੱਗਦੀ, ਕਿਤੇ ਨਹੀਂ ਲੱਗਦੀ। ਹੁਣ ਆਹ 10 ਦਿਨ ਹੋ ਗਏ ਵਿਹਲੇ ਨੂੰ, ਅਤੇ ਇਹਦੇ ਸਿਰ 'ਤੇ ਗੁਜ਼ਾਰਾ ਕਿੰਨਾ ਕੁ ਚੱਲਣਾ ਸਾਡਾ। ਅਤੇ ਦਵਾਈ ਬੜੀ ਵਧੀਆ ਢੰਗ ਨਾਲ ਦਿੰਦੇ ਆ ਉਹ, ਕੋਈ ਪੈਸਾ ਨਹੀਂ ਲੱਗਾ ਜੀ, ਪਰਚੀ ਆਧਾਰ ਕਾਰਡ ਦੇਖਦੇ ਆ ਇਕੱਲੇ।
ਇਸ ਵਿੱਚ ਕੋਈ ਦੋ ਰਾਏ ਨਹੀਂ ਕਿ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਵੱਲੋਂ ਬਣਾਏ ਗਏ ਆਮ ਆਦਮੀ ਕਲੀਨਿਕਾਂ ਦੇ ਵਿੱਚ ਆਮ ਲੋਕਾਂ ਨੂੰ ਬਹੁਤ ਫਾਇਦਾ ਮਿਲ ਰਿਹਾ ਹੈ। ਬਠਿੰਡਾ ਦੀ ਲਾਲ ਸਿੰਘ ਬਸਤੀ 'ਚ ਆਮ ਆਦਮੀ ਕਲੀਨਿਕ ਬਣਨ ਦੇ ਨਾਲ ਇਲਾਕੇ ਦੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ, ਨਹੀਂ ਤਾਂ ਪਹਿਲਾਂ ਮਰੀਜ਼ ਨੂੰ ਇਲਾਜ ਦੇ ਲਈ ਬਹੁਤ ਖੱਜਲ ਖੁਆਰ ਹੋਣਾ ਪੈਂਦਾ ਸੀ। ਇਹ ਕਹਿਣਾ ਹੈ ਲਾਲ ਸਿੰਘ ਬਸਤੀ ਦੀ ਹੀ ਰਹਿਣ ਵਾਲੀ ਬੀਨਾ ਦਾ। ਪਿਛਲੇ ਕਾਫੀ ਸਮੇਂ ਤੋਂ ਬਲੱਡ ਪ੍ਰੈਸ਼ਰ ਦੀ ਸ਼ਿਕਾਰ ਬੀਨਾ ਨੂੰ ਘਰ ਦੇ ਨੇੜੇ ਬਣੇ ਆਮ ਆਦਮੀ ਕਲੀਨਿਕ ਕਰਕੇ ਹੁਣ ਕਿਸੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਉਤੋਂ ਕਲੀਨਿਕ 'ਚ ਮੌਜੂਦ ਡਾਕਟਰ ਤੇ ਹੋਰ ਸਟਾਫ ਜਿਸ ਸੇਵਾ ਭਾਵਨਾ ਨਾਲ ਮਰੀਜ਼ਾਂ ਦੇ ਨਾਲ ਪੇਸ਼ ਆਉਂਦੇ ਨੇ, ਉਹ ਵਾਕਿਆ ਹੀ ਕਾਬਲੇ ਤਾਰੀਫ ਹੈ। ਇਸ ਦੇ ਨਾਲ ਹੀ ਕਲੀਨਿਕ ਦੇ ਅੰਦਰੋਂ ਹੀ ਹੋਣ ਵਾਲੇ ਵੱਖੋ-ਵੱਖ ਟੈਸਟ ਤੇ ਮਿਲਣ ਵਾਲੀ ਦਵਾਈ ਕਰਕੇ ਇਲਾਜ ਤੇ ਖਰਚ ਹੋਣ ਵਾਲੇ ਪੈਸਿਆਂ ਦੀ ਚਿੰਤਾ ਵੀ ਮੁੱਕ ਗਈ ਹੈ। ਹੁਣ ਜੇਕਰ ਬਿਨਾਂ ਕਿਸੇ ਪਰੇਸ਼ਾਨੀ, ਬਿਨਾਂ ਕਿਸੇ ਖਰਚ ਪੰਜਾਬ ਸਰਕਾਰ ਪੰਜਾਬ ਦੀ ਜਨਤਾ ਨੂੰ ਬਿਹਤਰ ਸਿਹਤ ਸੁਵਿਧਾਵਾਂ ਪ੍ਰਦਾਨ ਕਰ ਰਹੀ ਹੈ, ਤਾਂ ਹੀ ਸੂਬੇ ਦੇ ਲੋਕ ਵੀ ਸਰਕਾਰ ਵੱਲੋਂ ਮਿਲੀ ਇਸ ਵੱਡਮੁੱਲੀ ਸੌਗਾਤ ਲਈ ਮਾਨ ਸਰਕਾਰ ਦੀ ਸ਼ਲਾਘਾ ਕਰ ਰਹੇ ਨੇ।
ਮੈਨੂੰ ਕਈ ਸਾਲ ਹੋ ਗਏ ਦਵਾਈ ਲੈਂਦੀ ਨੂੰ BP ਦੀ ਨੂੰ, ਅਤੇ ਇੱਥੇ ਵੀ ਆਉਂਦੇ ਨੂੰ ਮੈਨੂੰ ਕਾਫੀ ਚਿਰ ਹੋ ਗਿਆ, ਜਦੋਂ ਤਾਂ ਆਦਮੀ ਪਾਰਟੀ ਦੇ ਹੋਇਆ, ਅਤੇ ਕੋਈ ਪ੍ਰੋਬਲਮ ਨਹੀਂ ਹੈਗੀ। ਦਵਾਈ ਜਦੋਂ ਲੈਣ ਆਉਂਦੀ ਮਿਲ ਜਾਂਦੀ ਆ। ਕਈ ਵਾਰੀ ਜ਼ਿਆਦਾ ਵੀ ਤਬੀਅਤ ਖਰਾਬ ਹੁੰਦੀ ਹੈ, ਖੜ੍ਹੇ ਨਹੀਂ ਜਾਂਦਾ, ਪਹਿਲਾਂ ਦਿੰਦੇ ਆ ਦਵਾਈ। ਪਹਿਲਾਂ ਇੱਥੋਂ ਦੂਰ ਹੈ ਹਸਪਤਾਲ, ਜਾਣ 'ਚ ਪਰੇਸ਼ਾਨੀ ਤਾਂ ਹੁੰਦੀ ਹੀ ਆ। ਦਿਹਾੜੀ ਵਾਲੇ ਦਿਹਾੜੀ ਛੱਡਦੇ ਆ, ਫਿਰ ਲੈ ਕੇ ਜਾਂਦੇ ਆ। ਇੱਥੇ ਐਂ ਵੀ ਚੱਲ ਜੇ ਜਵਾਕ ਹੈਗਾ ਘਰੇ ਤਾਂ ਉਹਦੇ ਨਾਲ ਆ ਗਏ, ਕਈ ਵਾਰੀ ਐਂ ਵੀ ਆਟੋ ਜਾਂ ਰਿਕਸ਼ਾ ਕਰਕੇ ਵੀ ਚੱਲ ਇੱਥੋਂ ਦੀ ਆ ਗਏ, ਪਰ ਇੱਥੋਂ ਦੀ ਐਂ ਵੀ ਬਗੈਰ ਦਵਾਈ ਤੋਂ ਨਹੀਂ ਜਾਣਾ ਪੈਂਦਾ, ਦਵਾਈ ਮਿਲ ਜਾਂਦੀ ਹੈ।
ਪੁਰਾਣੀ ਕਹਾਵਤ ਹੈ ਕਿ ਪਿਆਸੇ ਨੂੰ ਖੂਹ ਕੋਲ ਜਾਣਾ ਪੈਂਦਾ ਹੈ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਵੱਡੀ ਗਿਣਤੀ 'ਚ ਸੂਬੇ ਭਰ ਦੇ ਸ਼ਹਿਰਾਂ 'ਚ ਤੇ ਪਿੰਡਾਂ 'ਚ ਆਮ ਆਦਮੀ ਕਲੀਨਿਕ ਖੋਲ੍ਹ ਕੇ ਇਸ ਕਹਾਵਤ ਨੂੰ ਹੀ ਬਦਲ ਕੇ ਰੱਖ ਦਿੱਤਾ ਹੈ। ਭਲਾ ਉਹ ਕਿਵੇਂ, ਇਹ ਤੁਸੀਂ ਬਠਿੰਡਾ ਦੀ ਰਹਿਣ ਵਾਲੀ ਬੀਨਾ ਤੋਂ ਹੀ ਸੁਣ ਲਵੋ।
ਹੁਣ ਤਾਂ ਸਮਾਂ 'ਤੇ ਉਹਨਾਂ ਨੇ ਆਸ਼ਾ ਵਰਕਰ ਉਹਨਾਂ ਦੀ ਵੀ ਡਿਊਟੀ ਲਾਤੀ ਵੀ ਜੇ ਬਜ਼ੁਰਗ ਵੀ ਨਹੀਂ ਦਵਾਈ ਲੈਣ ਆ ਸਕਦੇ ਹੈਗੇ ਤਾਂ ਘਰੇ ਜਾ ਕੇ ਵੀ BP ਦੀ ਦਵਾਈ ਉਹਨਾਂ ਨੂੰ, BP check ਕਰੋ ਅਤੇ ਉਹਨਾਂ ਨੂੰ ਦਵਾਈ ਵੀ ਦਿਓ।
ਆਪਣੀ ਤਾਈ ਬੀਨਾ ਨੂੰ ਆਮ ਆਦਮੀ ਕਲੀਨਿਕ 'ਚ ਦਵਾਈ ਦਿਵਾਉਣ ਆਏ ਨੌਜਵਾਨ ਧਰੂਵ ਕੁਮਾਰ ਨੇ ਵੀ ਪੰਜਾਬ ਸਰਕਾਰ ਦੇ ਇਸ ਕਦਮ ਦੀ ਪ੍ਰਸ਼ੰਸਾ ਕਰਦੇ ਦੱਸਿਆ ਕਿ ਕਲੀਨਿਕ 'ਚ ਬਿਨਾਂ ਸਮਾਂ ਤੇ ਬਿਨਾਂ ਪੈਸੇ ਖਰਚੇ ਮਰੀਜ਼ਾਂ ਨੂੰ ਨਾ ਸਿਰਫ ਟੌਪ ਕਲਾਸ ਇਲਾਜ ਮਿਲਦਾ ਹੈ, ਸਗੋਂ ਦਵਾਈਆਂ ਤੇ ਬਾਹਰੋਂ ਟੈਸਟ ਕਰਵਾਉਣ ਵਾਲੇ ਸਿਰਦਰਦੀ ਤੋਂ ਵੀ ਨਿਜਾਤ ਮਿਲਦੀ ਹੈ।
ਅਤੇ ਮੇਰੇ ਤਾਈ ਜੀ ਇਹ, ਇਹਨਾਂ ਨੂੰ BP ਦੀ ਪ੍ਰੋਬਲਮ ਹੈ। ਇਹ ਆਉਂਦੇ ਇੱਥੇ। ਪਹਿਲਾਂ ਜਾਣਾ ਪੈਂਦਾ ਸੀ ਹਸਪਤਾਲ 'ਚ, ਦੂਰ ਜਾਣਾ ਪੈਂਦਾ ਸੀਗਾ। ਹੁਣ ਮੁਹੱਲਾ ਕਲੀਨਿਕ ਖੁੱਲ੍ਹ ਗਏ ਆ, ਸਾਨੂੰ ਬਹੁਤ ਸੌਖਾ ਹੋ ਗਿਆ ਅਤੇ ਦਵਾਈਆਂ ਦਵੂਈਆਂ ਮਿਲ ਜਾਂਦੀਆਂ, ਭੀੜ ਭੂੜ ਜ਼ਿਆਦਾ ਨਹੀਂ ਹੁੰਦੀ।
ਜੇਕਰ ਇਹ ਕਹਿ ਲਿਆ ਜਾਵੇ ਕਿ ਪੰਜਾਬ ਸਰਕਾਰ ਵੱਲੋਂ ਵੱਡੀ ਗਿਣਤੀ 'ਚ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਮਰੀਜ਼ਾਂ ਲਈ, ਖਾਸ ਤੌਰ ਤੇ ਬਜ਼ੁਰਗਾਂ ਲਈ ਵਰਦਾਨ ਸਾਬਤ ਹੋ ਰਹੇ ਨੇ, ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਬਠਿੰਡਾ ਵਿੱਚ ਪੈਂਦੀ ਬਸਤੀ ਨੰਬਰ 5 ਦੇ ਰਹਿਣ ਵਾਲੇ ਬਲਕੌਰ ਸਿੰਘ ਨੂੰ ਲੰਮੇ ਸਮੇਂ ਤੋਂ ਗਠੀਏ ਦੀ ਸ਼ਿਕਾਇਤ ਸੀ। ਉਮਰ ਦੇ ਇਸ ਪੜਾਅ ਵਿੱਚ ਗਠੀਏ ਤੋਂ ਪਰੇਸ਼ਾਨ ਬਲਕੌਰ ਸਿੰਘ ਨੇ ਬਹੁਤ ਸਾਰੇ ਹਸਪਤਾਲਾਂ ਦੇ ਚੱਕਰ ਕੱਟੇ, ਇਲਾਜ ਲਈ ਪੰਜਾਬ ਤੇ ਬਾਹਰਲੇ ਸੂਬਿਆਂ ਵਿੱਚ ਵੀ ਗਏ, ਪੈਸੇ ਵੀ ਬਰਬਾਦ ਕੀਤੇ, ਪਰ ਅਫਸੋਸ ਉਹਨਾਂ ਨੂੰ ਆਰਾਮ ਨਾ ਮਿਲਿਆ। ਅਖੀਰ ਹਰ ਥਾਂ ਤੋਂ ਨਿਰਾਸ਼ ਹੋਏ ਬਲਕੌਰ ਸਿੰਘ ਨੇ ਜਦੋਂ ਲਾਲ ਸਿੰਘ ਬਸਤੀ ਵਿੱਚ ਸਥਿਤ ਆਮ ਆਦਮੀ ਕਲੀਨਿਕ 'ਚ ਆਪਣੀ ਬਿਮਾਰੀ ਦਾ ਇਲਾਜ ਕਰਵਾਇਆ ਤੇ ਉਹਨਾਂ ਨੂੰ ਨਾ ਸਿਰਫ ਆਰਾਮ ਮਿਲਿਆ, ਸਗੋਂ ਜੇਬ ਵਿੱਚੋਂ ਇੱਕ ਦਵਾਨੀ ਵੀ ਖਰਚ ਨਹੀਂ ਹੋਈ। ਇਹੀ ਨਹੀਂ, ਬਲਕੌਰ ਸਿੰਘ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਦੀ ਪ੍ਰਸ਼ੰਸਾ ਕਰਦੇ ਹੋਏ ਦੱਸਦੇ ਨੇ ਕਿ ਉਹ ਹਰ ਮਹੀਨੇ ਆਮ ਆਦਮੀ ਕਲੀਨਿਕ ਆਉਂਦੇ ਨੇ ਤੇ ਦਵਾਈ ਲੈ ਕੇ ਜਾਂਦੇ ਨੇ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਔਖ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਮੇਰਾ ਸੀਗਾ ਇੱਕ ਤਾਂ ਗਠੀਏ ਦਾ ਸੀ, ਬਹੁਤ ਠੀਕ ਹੋਇਆ ਇੱਥੋਂ। ਮੈਂ ਸਾਰੇ ਘੁੰਮ ਫਿਰ ਲਿਆ ਤੇ ਕਿਤੋਂ ਇਲਾਜ ਨਹੀਂ ਹੋਇਆ। ਬਹੁਤ ਵਧੀਆ ਦਵਾਈ ਦਿੰਦੇ ਇਹ। ਤੇ ਇੱਕ ਤੇਜ਼ਾਬ ਦੀ ਦੋ ਸ਼ੀਸ਼ੀਆਂ ਲੈ ਜਾਂਦਾ ਹੁੰਦਾ ਮੈਂ, ਮਿਸਿਜ ਵੀ ਤੇ ਮੇਰੀ ਵੀ, ਦੋਨੇ ਦੋਨੇ ਹਰ ਮਹੀਨੇ। ਤੇ ਵਧੀਆ ਠੀਕ ਹੈ ਜੀ। ਤੇ ਬਹੁਤ ਸਿਸਟਮ ਇੱਥੋਂ ਦਾ ਬਹੁਤ ਵਧੀਆ। ਪੰਜਾਬ ਸਰਕਾਰ ਦਾ ਤਾਂ ਇਹ ਹੈ ਵੀ ਬਹੁਤ ਵਧੀਆ ਸਿਸਟਮ ਹੈ ਜੀ। ਇਹ ਸਾਨੂੰ ਸਰਕਾਰ ਵਧੀਆ ਲੱਗੀ ਤੇ ਕੋਈ ਡਿਫੀਕਲਟੀ ਹੈ ਨਹੀਂ ਇੱਥੇ।
ਗਰੀਬ ਕਰਾ ਸਕਦਾ ਇਲਾਜ ਕਿਤੇ ਪ੍ਰਾਈਵੇਟ ਹਸਪਤਾਲ 'ਚ? 2 ਲੱਖ ਕਹਿੰਦੇ ਪਹਿਲਾਂ ਭਰ। ਗਰੀਬ ਤਾਂ ਛੱਡਤਾ ਇਹਨਾਂ ਨੇ ਮਰਨ ਵਾਸਤੇ, ਸਰਕਾਰੀਆਂ ਦਾ ਕਰਤਾ ਬੁਰਾ ਹਾਲ, ਜਾਂ ਮਰੋ ਉੱਥੇ ਜਾ ਕੇ। ਅਸੀਂ ਕਿਹਾ ਵੀ ਇਹ ਤਾਂ ਨਹੀਂ ਹੋ ਸਕਦਾ। 800 ਆਮ ਆਦਮੀ ਕਲੀਨਿਕ ਹੈ ਜਿੱਥੇ 90 ਕਿਸਮ ਦੀਆਂ ਦਵਾਈਆਂ, 40 42 ਕਿਸਮ ਦੇ ਟੈਸਟ ਫ੍ਰੀ ਨੇ, ਉੱਥੇ ਕੋਈ ਪੈਸਾ ਨਹੀਂ ਲੱਗੂਗਾ।
ਇਹ ਤਾਂ ਹੋਈ ਬਠਿੰਡਾ ਦੀ ਲਾਲ ਸਿੰਘ ਬਸਤੀ ਸਥਿਤ ਆਮ ਆਦਮੀ ਕਲੀਨਿਕ ਆਏ ਮਰੀਜ਼ਾਂ ਦੀ ਗੱਲ। ਹੁਣ ਜ਼ਰਾ ਇਹਨਾਂ ਮਰੀਜ਼ਾਂ ਨੂੰ ਬਿਨਾਂ ਮੱਥੇ ਤਿਉੜੀ ਪਾਏ ਸੇਵਾ ਭਾਵਨਾ ਦੇ ਨਾਲ ਵੇਖਣ ਵਾਲੇ ਡਾਕਟਰਾਂ ਦਾ ਤਜਰਬਾ ਵੀ ਸੁਣੋ ਕਿ ਉਹ ਸਰਕਾਰ ਦੇ ਵੱਲੋਂ ਸੂਬੇ ਦੇ ਲੋਕਾਂ ਦੀ ਸਿਹਤ ਪ੍ਰਤੀ ਲਏ ਇਸ ਕ੍ਰਾਂਤੀਕਾਰੀ ਕਦਮ ਬਾਰੇ ਕੀ ਆਖਦੇ ਨੇ। ਪਿਛਲੇ 1.5 ਸਾਲ ਤੋਂ ਕਲੀਨਿਕ 'ਚ ਸੇਵਾਵਾਂ ਦੇ ਰਹੀ ਡਾਕਟਰ ਪਲਕ ਨੇ ਦੱਸਿਆ ਕਿ ਰੋਜ਼ਾਨਾ ਕਲੀਨਿਕ 'ਚ 80 ਤੋਂ 90 ਮਰੀਜ਼ ਆਉਂਦੇ ਨੇ।
ਆਮ ਆਦਮੀ ਕਲੀਨਿਕ, ਜੋ ਕਿ ਪੰਜਾਬ ਸਰਕਾਰ ਦਾ ਇੱਕ ਬਹੁਤ ਹੀ ਅੱਛਾ ਸਟੈਪ ਹੈਗਾ, ਇਹਦੇ ਵਿੱਚ ਪੇਸ਼ੈਂਟ ਨੂੰ ਬੇਸਿਕ ਫੈਸਿਲਿਟੀਜ਼, OPD services ਮਿਲਦੀਆਂ ਨੇ। ਕੁਝ ਕੁ ਲੈਬ ਟੈਸਟ ਹੈਗੇ ਆ, ਜਿੱਦਾਂ 38 ਲੈਬ ਟੈਸਟ ਹੈ ਜੋ ਕਿ ਫ੍ਰੀ ਕੀਤੇ ਜਾਂਦੇ ਆ। ਉਹਦੇ ਨਾਲ ਪੇਸ਼ੈਂਟ ਨੂੰ ਬਹੁਤ ਹੀ ਫਾਇਦਾ ਹੁੰਦਾ। ਪੇਸ਼ੈਂਟ ਜਿਹੜੇ ਸਿਵਲ ਹਸਪੀਟਲ ਜਾਂ ਹਾਇਰ ਫੈਸਿਲਿਟੀਜ਼ ਤੋਂ ਦੂਰ ਬੈਠੇ ਸੀਗੇ, ਉਹਨਾਂ ਨੂੰ ਹੁਣ ਉਹਨਾਂ ਦੀ ਲੋਕੈਲਿਟੀ ਦੇ ਵਿੱਚ ਇੱਕ ਕਲੀਨਿਕ ਪ੍ਰੋਵਾਈਡ ਕੀਤਾ ਗਿਆ, ਜਿੱਥੇ ਉਹਨਾਂ ਨੂੰ ਕੁਝ ਫੈਸਿਲਿਟੀਜ਼ ਮਿਲ ਜਾਂਦੀਆਂ ਨੇ and free of cost medicines we available ਹੁੰਦੀਆਂ ਨੇ।
ਜਲੰਧਰ ਦੇ ਸਪੋਰਟਸ ਕਾਲਜ ਦੇ ਨੇੜੇ ਬਣੇ ਆਮ ਆਦਮੀ ਕਲੀਨਿਕ ਦਾ ਮਿੱਠੂ ਬਸਤੀ 'ਚ ਰਹਿੰਦੇ ਪਰਿਵਾਰਾਂ ਨੂੰ ਬਹੁਤ ਲਾਹਾ ਮਿਲਿਆ, ਜਿਨ੍ਹਾਂ ਦੇ ਆਰਥਿਕ ਹਾਲਤ ਇੰਨੇ ਬਿਹਤਰ ਨਹੀਂ ਕਿ ਉਹ ਪੈਸੇ ਖਰਚ ਕੇ ਇਲਾਜ ਕਰਵਾ ਸਕਣ। ਆਮ ਆਦਮੀ ਕਲੀਨਿਕ ਦਵਾਈ ਲੈਣ ਆਏ ਅਮਰਜੀਤ ਸਿੰਘ ਨੇ ਜਦੋਂ ਆਪਣਾ ਦਰਦ ਬਿਆਨ ਕੀਤਾ ਤਾਂ ਉਹਨਾਂ ਦੀਆਂ ਅੱਖਾਂ ਭਰ ਆਈਆਂ, ਜਿਨ੍ਹਾਂ ਲਈ ਪਹਿਲਾਂ ਪੈਸੇ ਲੈ ਕੇ ਦਵਾਈ ਖਰੀਦਣਾ ਇੱਕ ਵੱਡੀ ਪਰੇਸ਼ਾਨੀ ਹੁੰਦੀ ਸੀ, ਪਰ ਪੰਜਾਬ ਸਰਕਾਰ ਵੱਲੋਂ ਮਿਲੀ ਸਹੂਲਤ ਸਦਕਾ ਉਹਨਾਂ ਦੀ ਇਹ ਪਰੇਸ਼ਾਨੀ ਦੂਰ ਹੋ ਗਈ।
ਮੈਂ ਹਰ ਵਾਰ ਇੱਥੋਂ ਦਵਾਈ ਸਾਨੂੰ ਭਗਵੰਤ ਮਾਨ ਵੱਲੋਂ ਸਾਨੂੰ ਫ੍ਰੀ ਮਿਲਦੀ ਹੈ। ਅੱਗੇ ਨਹੀਂ ਸੀ ਹੁੰਦਾ ਤੇ ਅੱਗੇ ਪੈਸੇ ਬਹੁਤ ਖੱਜਲ ਖਰਾਬ ਹੁੰਦੇ, ਕਿਉਂਕਿ ਮੈਂ ਗਰੀਬ ਪਰਿਵਾਰ ਤੋਂ, ਮੇਰੇ ਕੋਲ ਗੱਲ ਨਹੀਂ ਹੁੰਦੀ ਪੂਰੀ ਤਰ੍ਹਾਂ ਸਹੀ ਤਰ੍ਹਾਂ, ਕਿਉਂਕਿ ਮੈਂ ਇੰਨਾ ਇੰਨਾ ਮੈਂ ਰੋਗੀ ਹੋ ਚੁੱਕਾ ਕਿ ਕੋਈ ਕਹਿ ਨਹੀਂ ਸਕਦਾ ਵੀ ਇੰਨਾ ਰੋਗੀ ਹੋਊਗਾ ਇਹ। ਦਵਾਈ ਮੈਂ ਖਾਰਸ਼ ਦੀ ਲੈਂਦਾ, ਸਾਹ ਦੀ ਦਵਾਈ ਵੀ ਚੱਲਦੀ ਹੈ, ਗੈਸ ਵੀ ਬਣਦੀ ਹੈ।
ਮਿੱਠੂ ਬਸਤੀ ਦੇ ਹੀ ਰਹਿਣ ਵਾਲੇ ਮਾਨ ਸਿੰਘ ਨੂੰ ਕੁਝ ਸਮਾਂ ਪਹਿਲਾਂ ਪੈਰਾਲਾਈਜ਼ ਦਾ ਅਟੈਕ ਆਇਆ ਸੀ। ਇਸ ਦੇ ਬਾਵਜੂਦ ਗੁਰਬਤ ਦੀ ਮਾਰ ਕਰਕੇ ਉਹਨਾਂ ਨੂੰ ਘਰ ਚਲਾਉਣ ਦੇ ਲਈ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨੀ ਪੈ ਰਹੀ ਹੈ। ਨੌਕਰੀ ਤੋਂ ਮਿਲਣ ਵਾਲੀ ਤਨਖਾਹ ਨਾਲ ਮਾਨ ਸਿੰਘ ਘਰ ਚਲਾਵੇ ਜਾਂ ਫਿਰ ਉਹਨਾਂ ਪੈਸਿਆਂ ਨੂੰ ਆਪਣੀ ਦਵਾਈ ਤੇ ਖਰਚ ਕਰੇ, ਇਹ ਉਹਨਾਂ ਲਈ ਵੱਡਾ ਮਸਲਾ ਸੀ, ਜੋ ਪੰਜਾਬ ਸਰਕਾਰ ਵੱਲੋਂ ਬਣਾਏ ਆਮ ਆਦਮੀ ਕਲੀਨਿਕਸ ਦੀ ਬਦੌਲਤ ਨਾ ਸਿਰਫ ਹੱਲ ਹੋ ਗਿਆ, ਸਗੋਂ ਉਹਨਾਂ ਨੂੰ ਆਮ ਆਦਮੀ ਕਲੀਨਿਕ ਤੋਂ ਮਿਲੀ ਦਵਾਈ ਖਾਣ ਦੇ ਨਾਲ ਆਰਾਮ ਵੀ ਮਿਲਿਆ, ਜਿਸ ਲਈ ਉਹ ਪੰਜਾਬ ਸਰਕਾਰ ਨੂੰ ਦੁਆਵਾਂ ਦਿੰਦੇ ਨੇ।
ਘਰ ਦੇ ਹਾਲਾਤ ਇੱਦਾਂ ਦੇ ਹੀ ਹੈ ਅਤੇ ਮੈਂ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਹਾਂ ਅਤੇ ਇਹਦੇ ਕਰਕੇ ਥੋੜ੍ਹਾ ਜਿਹਾ ਉੱਥੋਂ ਦਵਾਈ ਮੈਨੂੰ ਬਹੁਤ ਫਰਕ ਪੈਂਦਾ ਅਤੇ ਬਾਹਰੋਂ ਪੱਤਾ ਆਉਂਦਾ, 70-80 ਰੁਪਏ ਪੱਤਾ ਆਉਂਦਾ, ਉੱਥੋਂ ਸਾਨੂੰ ਦਵਾਈ ਫਰੀ ਮਿਲਦੀ ਹੈ। ਸਾਨੂੰ ਇੰਨਾ ਮਾਣ ਆ ਸੱਚੇ ਪਾਤਸ਼ਾਹ ਤੋਂ ਕਿਰਪਾ ਤੋਂ ਅਤੇ ਸਾਨੂੰ ਦਵਾਈ ਉੱਥੋਂ ਫਰੀ ਫਰੀ ਮਿਲ ਜਾਂਦੀ ਹੈ। ਪੰਜਾਬ ਸਰਕਾਰ ਦਾ ਬਹੁਤ ਵਧੀਆ ਫਾਇਦਾ ਫਾਇਦਾ ਜੀ ਸਾਨੂੰ। ਬਹੁਤ ਉਹਨਾਂ ਨੇ ਉਪਰਾਲੇ ਕੀਤੇ ਆ, ਥਾਂ ਥਾਂ ਕਲੀਨਿਕ ਖੋਲ੍ਹੀਆਂ ਨੇ, ਸਾਨੂੰ ਬੜੀ ਸਹੂਲਤ ਆ। ਉੱਥੇ ਜਾ ਕੇ ਅਸੀਂ ਦਵਾਈ ਲੈ ਆਉਂਦੇ ਜਾ ਕੇ ਫਰੀ ਦਵਾਈ।
ਜਲੰਧਰ ਤੋਂ ਬਾਅਦ ਜੇਕਰ ਗੱਲ ਗੁਰੂ ਨਗਰੀ ਅੰਮ੍ਰਿਤਸਰ ਦੀ ਕਰੀਏ ਤਾਂ ਇੱਥੇ ਵੀ ਆਮ ਆਦਮੀ ਕਲੀਨਿਕ ਲੋੜਵੰਦ ਮਰੀਜ਼ਾਂ ਲਈ ਕਾਫੀ ਸਹਾਈ ਸਾਬਤ ਹੋ ਰਹੇ ਨੇ। ਜੰਡਿਆਲਾ ਗੁਰੂ ਜੀਟੀ ਰੋਡ ਨਜ਼ਦੀਕ ਰਹਿਣ ਵਾਲੀ ਅਮਰਜੀਤ ਕੌਰ ਪਿਛਲੇ 6 ਸਾਲਾਂ ਤੋਂ ਦਵਾਈ ਖਾ ਰਹੀ ਸੀ, ਪਰ ਉਸ ਨੂੰ ਕੋਈ ਆਰਾਮ ਨਾ ਮਿਲਿਆ। ਉਤੋਂ ਸਮਾਂ ਤੇ ਪੈਸਾ ਵੀ ਖਰਾਬ ਹੋਏ। ਅਖੀਰ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਓਲਡ ਬੱਸ ਸਟੈਂਡ ਸਥਿਤ ਆਮ ਆਦਮੀ ਕਲੀਨਿਕ ਵਿੱਚ ਮਹਿਜ਼ 3 ਮਹੀਨੇ ਹੀ ਦਵਾਈ ਖਾਣ ਦੇ ਮਗਰੋਂ ਉਹਨਾਂ ਨੂੰ ਜਿੱਥੇ ਬਹੁਤ ਆਰਾਮ ਮਿਲਿਆ, ਉੱਥੇ ਹੀ ਕੋਈ ਪੈਸਾ ਧੇਲਾ ਵੀ ਨਹੀਂ ਖਰਚਣਾ ਪਿਆ। ਅਮਰਜੀਤ ਕੌਰ ਕਲੀਨਿਕ ਵਿੱਚ ਮੌਜੂਦ ਡਾਕਟਰ ਤੇ ਸਟਾਫ ਦੇ ਨਾਲ-ਨਾਲ ਆਮ ਆਦਮੀ ਦੀ ਦੁੱਖ ਤਕਲੀਫ ਸਮਝਣ ਲਈ ਪੰਜਾਬ ਸਰਕਾਰ ਦੀ ਤਾਰੀਫ ਕਰਦੇ ਨਹੀਂ ਥੱਕਦੇ।
ਜੀ, ਮੈਨੂੰ 6 ਸਾਲ ਦਵਾਈ ਖਾਂਦੀ ਨੂੰ ਮੈਨੂੰ ਕੋਈ ਫਰਕ ਨਹੀਂ ਸੀ ਪਿਆ। ਇੱਥੋਂ ਮੈਨੂੰ 3 ਮਹੀਨੇ ਦਵਾਈ ਖਾਂਦੀ, ਇੱਥੇ ਮੈਨੂੰ ਬਹੁਤ ਫਰਕ ਪੈ ਗਿਆ। ਤੇ ਬਾਹਰ ਤੇ ਬਹੁਤ ਖਰਚਾ ਮੇਰਾ ਸੀ, ਪਰ ਇੱਥੇ ਮੈਨੂੰ ਕੋਈ ਖਰਚਾ ਨਹੀਂ ਮੇਰਾ। ਵੀ ਡਾਕਟਰ ਸਾਹਿਬ ਦਾ ਵੀ, ਸਟਾਫ ਦਾ ਵੀ ਸੁਭਾਅ ਬਹੁਤ ਚੰਗਾ ਵਾ, ਕੋਈ ਕਾਹਲੇ ਨਹੀਂ ਪੈਂਦੇ, ਵੀ ਸੋਹਣੀ ਤਰ੍ਹਾਂ ਵੀ ਪੁੱਛਦੇ ਕਿਸੇ ਕਰਦੇ ਆ, ਵੀ ਕੋਈ ਨਹੀਂ ਮੁਸ਼ਕਲ ਨਹੀਂ ਹੈਗੀ ਕਿਸੇ ਚੀਜ਼ ਦੀ। ਵੀ ਆਮ ਆਦਮੀ ਦਾ ਸਰਕਾਰ ਦਾ ਧੰਨਵਾਦ ਮੈਂ ਕਰਦੀ ਹਾਂ ਵੀ ਬਹੁਤ ਸੋਹਣਾ ਵੀ ਗਰੀਬਾਂ ਵਾਸਤੇ ਖੋਲ੍ਹਿਆ, ਬਹੁਤ ਚੰਗਾ ਵਾ।
ਆਮ ਆਦਮੀ ਕਲੀਨਿਕ 'ਚ ਇਲਾਜ ਕਰਵਾਉਣ ਵਾਲੇ ਮਰੀਜ਼ਾਂ ਦੀ ਲਿਸਟ ਇੰਨੀ ਲੰਬੀ ਹੈ ਕਿ ਗਿਣਿਆ ਨਹੀਂ ਗਿਣੀ ਜਾ ਸਕਦੀ, ਕਿਉਂਕਿ ਹੁਣ 2.5 ਕਰੋੜ ਤੋਂ ਵੱਧ ਲੋਕ ਆਮ ਆਦਮੀ ਕਲੀਨਿਕ ਵਿੱਚ ਇਲਾਜ ਲਈ ਜਾ ਚੁੱਕੇ ਨੇ। ਆਮ ਆਦਮੀ ਕਲੀਨਿਕ 'ਚ ਮੁਫਤ ਦਵਾਈ ਤੇ ਮੁਫਤ ਟੈਸਟ ਹੀ ਨਹੀਂ, ਸਗੋਂ ਇਲਾਜ ਕਰਵਾਉਣ ਆਏ ਮਰੀਜ਼ਾਂ ਦਾ ਪੂਰਾ ਰਿਕਾਰਡ ਵੀ ਰੱਖਿਆ ਜਾਂਦਾ ਹੈ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਕੰਪਿਊਟਰ ਦੇ ਵਿੱਚ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ। ਤੇ ਇੱਕ ਹੋਰ ਹੈ ਕਿ ਉਹਦਾ ਮਰੀਜ਼ ਦਾ ਰਿਕਾਰਡ ਉਹਦੇ ਫੋਨ ਤੇ ਅਸੀਂ ਦੇ ਦਿੰਦੇ ਹਾਂ। ਉਹ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਜਾਵੇ, ਆਪਣਾ ਫੋਨ ਨੰਬਰ ਕੱਢੇ ਤਾਂ ਉਹਦਾ ਸਾਰਾ ਪੁਰਾਣਾ ਰਿਕਾਰਡ ਜਿਹੜਾ ਕਿ ਉਹਨੂੰ ਕਿਹੜੀ ਕਿਹੜੀ ਦਵਾਈ ਦਿੱਤੀ ਗਈ, ਉਹ ਸਾਰਾ ਨਿਕਲ ਕੇ ਆਊਗਾ ਜੀ ਸਰ।
ਜੰਡਿਆਲਾ ਗੁਰੂ ਦੀ ਰਹਿਣ ਵਾਲੀ ਮਮਤਾ ਦਾ ਕਹਿਣਾ ਹੈ ਕਿ ਡਾਕਟਰਾਂ ਦਾ ਰਵੱਈਆ ਤਾਂ ਵਧੀਆ ਹੈ ਹੀ, ਸਗੋਂ ਉਹਨਾਂ ਵੱਲੋਂ ਦਿੱਤੀ ਜਾਂਦੀ ਦਵਾਈ ਦੇ ਨਾਲ ਮਰੀਜ਼ਾਂ ਨੂੰ ਫਾਇਦਾ ਵੀ ਪਹੁੰਚ ਰਿਹਾ ਹੈ।
ਵਧੀਆ ਨੇ, ਮਤਲਬ ਦਵਾਈ ਵੀ ਬਹੁਤ ਵਧੀਆ ਦਿੰਦੇ ਨੇ, ਮਤਲਬ ਛੇਤੀ ਆਰਾਮ ਆ ਜਾਂਦਾ। ਜੇ ਆਪਾਂ ਬਾਹਰੋਂ ਲੈਣ ਜਾਈਏ ਤੇ ਤੁਹਾਨੂੰ ਪਤਾ 150 ਦੀ ਦਵਾਈ ਤੇ ਆਉਂਦੀ ਹੈ। ਨਹੀਂ, ਇੱਥੇ ਫ੍ਰੀ ਦਵਾਈ ਚੱਲਦੀ, ਚੈੱਕਅਪ ਵੀ ਫ੍ਰੀ ਹੁੰਦਾ। ਹਾਂਜੀ, ਡਾਕਟਰਾਂ ਦਾ ਤੇ ਸਟਾਫ ਦਾ ਬਹੁਤ ਵਧੀਆ ਸੁਭਾਅ ਹੈ, ਚੈੱਕਅਪ ਕਰਕੇ ਫਿਰ ਦਵਾਈ ਦਿੰਦੇ ਆ।
ਜੰਡਿਆਲਾ ਗੁਰੂ ਸਥਿਤ ਆਮ ਆਦਮੀ ਕਲੀਨਿਕ 'ਚ ਮਰੀਜ਼ਾਂ ਨੂੰ 100 ਤੋਂ ਵੱਧ ਤਰ੍ਹਾਂ ਦੀਆਂ ਦਵਾਈਆਂ ਬਿਲਕੁਲ ਮੁਫਤ ਮਿਲਦੀਆਂ ਨੇ। ਇਸ ਤੋਂ ਇਲਾਵਾ ਟੈਸਟ ਦੇ ਲਈ ਵੀ ਕੋਈ ਵੀ ਪੈਸਾ ਨਹੀਂ ਦੇਣਾ ਪੈਂਦਾ। ਕਿਸਾਨ ਪਰਿਵਾਰ ਤੋਂ ਆਉਂਦੇ ਡਾਕਟਰ ਭੋਜਦੇਵ ਸਿੰਘ ਬਰਾੜ ਨੇ ਪੰਜਾਬ ਸਰਕਾਰ ਦੇ ਸੂਬੇ ਭਰ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਣ ਦੇ ਫੈਸਲੇ ਤੇ ਸਰਕਾਰ ਦੀ ਪ੍ਰਸ਼ੰਸਾ ਕੀਤੀ। ਉਹਨਾਂ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਹੋਰਨਾਂ ਸੂਬਿਆਂ ਨਾਲੋਂ ਪੰਜਾਬ ਦਾ ਹੈਲਥ ਕੇਅਰ ਬਹੁਤ ਵਧੀਆ ਰਹੇਗਾ।
ਜੋ ਮੇਰਾ ਪਰਸਨਲ ਬਿਲੀਵ ਹੈ, ਮੈਂ ਇੱਕ ਫਾਰਮਰ ਬੈਕਗਰਾਉਂਡ ਤੋਂ ਆਉਂਦਾ ਤੇ ਵਾਟ I believe is ਕਿ ਜੇ ਆਪਾਂ ਆਪਦੇ ਕਿੱਤੇ ਪ੍ਰਤੀ ਟਰੁੱਥਫੁਲ ਹੋਵਾਂਗੇ ਤਾਂ ਹੀ ਆਪਾਂ ਅੱਗੇ ਪ੍ਰੋਗਰੈਸ ਕਰ ਪਾਵਾਂਗੇ। ਤੇ ਜੋ ਮੈਂ ਬਿਲੀਵ ਕਰਦਾ ਹਾਂ ਕਿ ਅਸੀਂ ਇੱਕ ਸਰਕਾਰੀ ਮਹਿਕਮੇ ਦੇ ਵਿੱਚ ਹੋ ਕੇ ਜੇ ਅਸੀਂ ਲੋਕਾਂ ਨੂੰ ਪ੍ਰਾਈਵੇਟ ਵਰਗਾ ਟਰੀਟਮੈਂਟ ਦੇ ਸਕਦੇ ਹਾਂ ਤਾਂ ਕਿਉਂ ਨਾ ਦਈਏ। ਮੈਂ ਕਹਿੰਦਾ ਜੀ ਬਹੁਤ ਵਧੀਆ ਇਨੀਸ਼ੀਏਟਿਵ ਹੈ ਸਰਕਾਰ ਦਾ ਕਿ ਇੱਕ ਬੇਸਿਕ ਗਰਾਊਂਡ ਲੈਵਲ ਤੇ ਲੋਕਾਂ ਨੂੰ ਟਰੀਟ ਕੀਤਾ ਜਾ ਰਿਹਾ with all of the facilities, ਠੀਕ ਹੈ, whether it be from testing to medication, ਸਾਰੀਆਂ ਚੀਜ਼ਾਂ ਕਵਰ ਕੀਤੀਆਂ ਜਾ ਰਹੀਆਂ। ਤੇ ਮੈਨੂੰ ਲੱਗਦਾ ਕਿ ਇਸ ਮੁਹਿੰਮ ਨਾਲ ਜੋ ਕਿ ਭਗਵੰਤ ਮਾਨ ਸਰਕਾਰ ਆਮ ਆਦਮੀ ਕਲੀਨਿਕ ਦੇ ਥਰੂ ਚਲਾ ਰਹੀ ਹੈ, ਜਿਹੜਾ ਪੰਜਾਬ ਦਾ ਹੈਲਥ ਕੇਅਰ ਹੈ ਬਹੁਤ ਹੀ ਜ਼ਿਆਦਾ ਮਤਲਬ ਵਧੀਆ ਰਹੂਗਾ ਅੱਗੇ ਜਾ ਕੇ।
ਸੂਬੇ ਭਰ ਵਿੱਚ ਖੁੱਲ੍ਹੇ ਆਮ ਆਦਮੀ ਕਲੀਨਿਕ ਨਾਲ ਸਿਹਤ ਖੇਤਰ ਵਿੱਚ ਇੱਕ ਕ੍ਰਾਂਤੀਕਾਰੀ ਬਦਲਾਅ ਆਇਆ ਹੈ, ਜੋ ਜ਼ਮੀਨੀ ਹਕੀਕਤ 'ਚ ਦਿਖ ਵੀ ਰਿਹਾ ਹੈ। ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਆਮ ਆਦਮੀ ਕਲੀਨਿਕ ਖੋਲ੍ਹ ਜਿੱਥੇ ਸੂਬੇ ਭਰ ਵਿੱਚ ਸਿਹਤ ਸਹੂਲਤਾਂ ਬਿਹਤਰ ਬਣਾਈਆਂ ਨੇ, ਉੱਥੇ ਹੀ ਡਾਕਟਰਾਂ ਤੇ ਸੂਬੇ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੋਜ਼ਗਾਰ ਵੀ ਮੁਹੱਈਆ ਕਰਵਾਇਆ ਹੈ। ਮੋਹਾਲੀ ਦੇ ਫੇਜ਼ 11 ਸਥਿਤ ਆਮ ਆਦਮੀ ਕਲੀਨਿਕ 'ਚ ਦਵਾਈ ਲੈਣ ਆਏ ਇਕਬਾਲ ਸਿੰਘ 11 ਫੇਜ਼ ਵਿੱਚ ਹੀ ਰਹਿੰਦੇ ਨੇ। ਉਮਰ ਦੇ ਇਸ ਪੜਾਅ ਵਿੱਚ ਪਹਿਲਾਂ ਉਹਨਾਂ ਨੂੰ ਇਲਾਜ ਦੇ ਲਈ ਚੰਡੀਗੜ੍ਹ ਦੇ ਵੱਡੇ ਹਸਪਤਾਲ ਜਾਣਾ ਪੈਂਦਾ ਸੀ, ਉੱਤੋਂ ਦਵਾਈ ਤੇ ਵੀ ਪੈਸੇ ਖਰਚਣੇ ਪੈਂਦੇ ਸੀ। ਪਰ ਜਦੋਂ ਤੋਂ ਆਪ ਸਰਕਾਰ ਬਦੌਲਤ ਘਰ ਦੇ ਨੇੜੇ ਹੀ ਆਮ ਆਦਮੀ ਕਲੀਨਿਕ ਖੁੱਲ੍ਹ ਗਿਆ, ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ, ਜਿਸ ਦੀ ਖੁਸ਼ੀ ਉਹਨਾਂ ਦੇ ਚਿਹਰੇ ਤੋਂ ਸਾਫ਼ ਝਲਕਦੀ ਹੈ। ਇਕਬਾਲ ਸਿੰਘ ਨੇ ਪੰਜਾਬ ਸਰਕਾਰ ਵੱਲੋਂ ਮਿਲੀ ਇਸ ਵੱਡਮੁੱਲੀ ਸਹੂਲਤ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ।
ਇੱਥੇ ਮੈਨੂੰ ਨਾ 3-4 ਸਾਲ ਤੋਂ ਅੱਜ ਦਵਾਈ ਚੱਲੀ ਸੀ ਘੁੰਮਣ ਦੀ, ਉਹ ਤੋਂ ਮੈਂ ਉੱਥੋਂ ਲਿਆਉਣਾ, ਕਾਰਡ ਗਵਾਚ ਗਿਆ। ਬਾਕੀ ਇੱਥੇ ਦਵਾਈ ਚ ਖਾਂਦੇ ਠੀਕ ਰਹਿੰਦੇ ਹਾਂ। ਉੱਥੇ ਫਿਰ ਜਾਣਾ ਪੈਂਦਾ, ਉੱਧਰ ਬੱਤੀ ਆ, ਉੱਧਰ ਜਾਣਾ ਪੈਂਦਾ ਹੈ, ਲਾਗੇ ਠੀਕ ਹੋਇਆ ਥੋੜ੍ਹਾ ਜਿਹਾ।
ਕਾਰਡ ਵਿਖਾ ਕੇ ਆਪਣੀ ਬਿਮਾਰ ਮਾਂ ਦੀ ਸ਼ੂਗਰ ਤੇ ਬੀਪੀ ਦੀ ਦਵਾਈ ਲੈਣ ਆਏ ਸੁਮਨ ਕੁਮਾਰ ਨੇ ਦੱਸਿਆ ਹੈ ਕਿ ਬਾਹਰੋਂ ਦਵਾਈ ਬਹੁਤ ਮਹਿੰਗੀ ਮਿਲਦੀ ਹੈ, ਪਰ ਆਮ ਆਦਮੀ ਕਲੀਨਿਕ 'ਚ ਮੁਫਤ ਦਵਾਈ ਮਿਲਣ ਨਾਲ ਉਹਨਾਂ ਨੂੰ ਕਾਫੀ ਲਾਭ ਹੋਇਆ, ਜਿਸ ਲਈ ਉਹ ਇਹ ਬਿਹਤਰੀਨ ਸਹੂਲਤ ਦੇਣ ਵਾਲੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਨੇ।
मम्मी का दवाई चलता है शुगर और बीपी का जी। यहाँ पे दवाई ले जाता हूँ मुफ्त में और बाहर से लो तो महंगा पड़ता है जी। हम सरकार का धन्यवाद करना चाहते हैं जी कि दवाई मुफ्त मिल रही है।
ਆਮ ਆਦਮੀ ਕਲੀਨਿਕ ਦਾ ਲਾਹਾ ਸਿਰਫ ਲੋਕਲ ਵਸਨੀਕ ਹੀ ਨਹੀਂ, ਸਗੋਂ ਬਾਹਰੀ ਸੂਬਿਆਂ ਤੋਂ ਆਏ ਲੋਕ ਵੀ ਲੈ ਰਹੇ ਨੇ। ਪ੍ਰਯਾਗਰਾਜ ਤੋਂ ਮਾਂ ਨੂੰ ਪੰਜਾਬ ਘੁਮਾਉਣ ਆਏ ਮਨੋਜ ਮਿਸ਼ਰਾ ਦੀ ਮਾਂ ਵਿਮਲਾ ਦੇਵੀ ਨੂੰ ਅਚਾਨਕ ਕਮਰ ਦੇ ਵਿੱਚ ਦਰਦ ਉੱਠਿਆ। ਮਨੋਜ ਨੇ ਪ੍ਰਾਈਵੇਟ ਹਸਪਤਾਲ ਦੀ ਥਾਂ ਤੇ ਮਾਂ ਨੂੰ ਮੋਹਾਲੀ ਦੇ 11 ਫੇਸ ਵਿੱਚ ਆਮ ਆਦਮੀ ਕਲੀਨਿਕ 'ਚ ਵਿਖਾਇਆ, ਜਿੱਥੋਂ ਮਿਲੇ ਇਲਾਜ ਦੇ ਨਾਲ ਉਹ ਠੀਕ ਹੋਏ। ਕਿਹਾ ਜਾਂਦਾ ਹੈ ਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਮਨੋਜ ਮਿਸ਼ਰਾ ਪੰਜਾਬ ਸਰਕਾਰ ਦੀ ਇਸ ਮੁਫਤ ਇਲਾਜ, ਮੁਫਤ ਦਵਾਈ, ਮੁਫਤ ਟੈਸਟ ਵਾਲੀ ਕਾਰਗੁਜ਼ਾਰੀ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਆਮ ਆਦਮੀ ਕਲੀਨਿਕ ਤੇ ਪੰਜਾਬ ਸਰਕਾਰ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਹੋਏ ਇੱਥੋਂ ਤੱਕ ਆਖਿਆ ਕਿ ਅਜਿਹੀ ਸਹੂਲਤ ਹਰ ਰਾਜ ਵਿੱਚ ਹੋਣੀ ਚਾਹੀਦੀ ਹੈ।
प्रयागराज से आया हुआ हूँ माता जी को घुमाने और यहाँ थोड़ा कमर में दिक्कत हुई तो बहुत अच्छा हॉस्पिटल है और डॉक्टर साहब बहुत अच्छे हैं, दवा भी सब फ्री है। पंजाब सरकार काम बहुत ही अच्छा है और बहुत खुश हैं, संतुष्ट हैं कि यहाँ पे ऐसी व्यवस्था है जो कि यूपी में भी नहीं है।
डॉक्टर यहाँ बहुत अच्छे हैं, हमारा इलाज कर रहे हैं।
ਬਹੁਤ ਸਾਰੇ ਲੋਕ ਪਿੰਡਾਂ 'ਚ ਇਹੋ ਜਿਹੇ ਹੈਗੇ ਨੇ ਜਿਹੜੇ ਧੂਰੀ ਵੀ ਨਹੀਂ ਜਾ ਸਕਦੇ, ਬਜ਼ੁਰਗ ਨੇ, ਕੋਈ ਸਾਧਨ ਹੈ ਨਹੀਂ ਜੀ। ਸਾਧਨ ਹੈ ਤਾਂ ਪੈਸੇ ਹੈ ਨਹੀਂ ਜੀ ਫਿਰ ਇਲਾਜ ਕਰਾਉਣ ਨੂੰ। ਹੁਣ ਉਹ ਆਪਦੇ ਪਿੰਡ ਹੀ ਜਦੋਂ ਸਾਰੀਆਂ ਦਵਾਈਆਂ ਉਹਨਾਂ ਨੂੰ ਪਿੰਡੋਂ ਹੀ ਫ੍ਰੀ ਮਿਲਣਗੀਆਂ, 41 ਕਿਸਮ ਦੇ ਟੈਸਟ ਪਿੰਡ 'ਚ ਹੀ ਹੋ ਜਾਣਗੇ। ਜੇ ਬਲੱਡ ਵੀ ਲੈਣਾ, ਬਲੱਡ ਲੈ ਕੇ ਲੈਬੋਰਟਰੀ 'ਚ ਭੇਜ ਕੇ ਅਗਲੇ ਦਿਨ ਬਜ਼ੁਰਗ ਨੂੰ ਬੁਲਾ ਲਿਆ ਜਾਊਗਾ, ਤੇਰੀ ਬਲੱਡ ਦੀ ਰਿਪੋਰਟ ਆ ਗਈ, ਆਹ ਦਵਾਈਆਂ ਇੱਥੇ ਹੀ ਪਈਆਂ ਨੇ, ਆਹ ਦਵਾਈਆਂ ਖਾਇਆ ਕਰ। ਉਹ ਤੋਂ ਵੱਡਾ ਕੋਈ ਪੁੰਨ ਲੱਗੂ ਕਿਸੇ ਨੂੰ ਕਿ ਉਹ ਕਹਿੰਦਾ ਯਾਰ ਘਰੇ ਬੈਠੀ ਮੇਰਾ ਤਾਂ ਉਮਰ ਵਧਾਤੀ।
ਬੇਸ਼ੱਕ ਨਾ ਹੋਵੇ ਕੋਈ ਸਾਧਨ, ਭਾਵੇਂ ਪੈਸਿਆਂ ਦੀ ਹੋਵੇ ਥੋੜ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੁੰਦਿਆਂ ਇਲਾਜ ਦੇ ਲਈ ਹੁਣ ਚਿੰਤਾ ਕਰਨ ਦੀ ਨਹੀਂ ਹੈ ਕੋਈ ਲੋੜ। ਨਿੱਜੀ ਹਸਪਤਾਲਾਂ ਵਾਂਗ ਹੀ ਹਾਈਟੈਕ ਸਹੂਲਤਾਂ ਨਾਲ ਲੈਸ ਆਮ ਆਦਮੀ ਕਲੀਨਿਕਸ ਮਰੀਜ਼ਾਂ ਨੂੰ ਪੂਰੀ ਤਰ੍ਹਾਂ ਮੁਫਤ ਇਲਾਜ ਮਿਲ ਰਿਹਾ ਹੈ। ਇਹ ਖਾਸੀਅਤ ਹੈ ਕਿ ਇਹਨਾਂ ਆਮ ਆਦਮੀ ਕਲੀਨਿਕਸ ਦੀ, ਜਿਸ ਬਦੌਲਤ ਸੂਬੇ ਦੇ ਲੋਕ ਪੰਜਾਬ ਸਰਕਾਰ ਦੀਆਂ ਤਾਰੀਫਾਂ ਦੇ ਪੁਲ ਬਣਦੇ ਨੇ। ਆਮ ਆਦਮੀ ਕਲੀਨਿਕ 'ਚ ਇਲਾਜ ਕਰਵਾਉਣ ਆਏ ਮਰੀਜ਼ ਜਿੱਥੇ ਦੂਰ ਪੈਂਦੇ ਵੱਡੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲ ਜਾਣ ਦੀ ਸਿਰਦਰਦੀ ਤੋਂ ਬਚੇ ਨੇ, ਉੱਥੇ ਹੀ ਪਿੰਡਾਂ ਸ਼ਹਿਰਾਂ 'ਚ ਬਣੇ ਆਮ ਆਦਮੀ ਕਲੀਨਿਕਾਂ ਸਦਕਾ ਸਰਕਾਰੀ ਹਸਪਤਾਲਾਂ ਦਾ ਵੀ ਖਾਸਾ ਬੋਝ ਘਟਿਆ ਹੈ। ਇਹ ਸਭ ਸੰਭਵ ਹੋ ਸਕਿਆ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੀ ਨੇਕ ਨੀਅਤ, ਸਾਫ਼ ਨੀਤੀ ਤੇ ਦੂਰਦਰਸ਼ੀ ਸੋਚ ਦੇ ਸਦਕਾ। ਇੱਥੇ ਹੀ ਬਸ ਨਹੀਂ, ਸੂਬੇ ਦੀ ਜਨਤਾ ਨੂੰ ਇੱਕ ਤੋਂ ਬਾਅਦ ਇੱਕ ਬਾਕਮਾਲ ਸਹੂਲਤ ਦੇਣ ਵਾਲੀ ਪੰਜਾਬ ਸਰਕਾਰ ਆਉਣ ਵਾਲੇ ਸਮੇਂ ਵਿੱਚ ਸਿਹਤ ਖੇਤਰ ਵਿੱਚ ਹੋਰ ਵੀ ਲੰਬੀਆਂ ਪੁਲਾਂਘਾਂ ਪੁੱਟਣ ਦਾ ਧਾਰੀ ਬੈਠੀ ਹੈ।
ਜਿਸ ਦਾ ਇੱਕੋ ਇੱਕ ਮੰਤਵ ਹੈ ਸੂਬੇ ਦੇ ਲੋਕਾਂ ਨੂੰ ਬਿਹਤਰ ਤੋਂ ਬਿਹਤਰ ਸਹੂਲਤਾਂ ਦੇ ਕੇ ਉਹਨਾਂ ਦੇ ਜੀਵਨ ਨੂੰ ਹਰ ਪੱਖੋਂ ਖੁਸ਼ਹਾਲ ਬਣਾਉਣਾ ਹੈ।